ਫਗਵਾੜਾ ਸ਼ਹਿਰ ਇਸ ਸਮੇਂ ਚੋਰਾਂ ਦੇ ਨਿਸ਼ਾਨੇ ਤੇ ਹੈ ਤੇ ਚੋਰ ਆਏ ਦਿਨ ਹੀ ਕਿਤੇ ਨਾ ਕਿਤੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਰਹੇ ਨੇ, ਪਰ ਪੁਲਿਸ ਅਜੇ ਤੱਕ ਇਲਾਕੇ ਵਿੱਚ ਹੋ ਰਹੀਆਂ ਚੋਰੀ ਦੀਆਂ ਵਾਰਦਾਤਾਂ ਨੂੰ ਰੋਕਣ ਵਿੱਚ ਅਸਫਲ ਹੀ ਦਿਖਾਈ ਦੇ ਰਹੀ ਹੈ। ਚੋਰੀ ਦਾ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ ਫਗਵਾੜਾ ਦੇ ਖਲਵਾੜਾ ਗੇਟ ਮੁਹੱਲੇ ਵਿਖੇ, ਜਿੱਥੇ ਕਿ ਚਿੱਟੇ ਦਿਨ ਹੀ ਚੋਰ ਦੁਕਾਨ ਦੇ ਬਾਹਰ ਖੜਾ ਮੋਟਰਸਾਈਕਲ ਹੀ ਚੋਰੀ ਕਰਕੇ ਲੈ ਗਏ। ਜ਼ਿਕਰਯੋਗ ਹੈ ਕਿ ਸੂਦਾ ਮੁਹੱਲੇ ਵਿਖੇ ਵੀ ਇੱਕ ਚੋਰ ਵੱਲੋਂ ਘਰ ਦੇ ਬਾਹਰ ਖੜੇ ਮੋਟਰਸਾਈਕਲ ਨੂੰ ਚੋਰੀ ਕਰਨ ਦੀ ਅਸਫਲ ਕੋਸ਼ਿਸ਼ ਕੀਤੀ ਗਈ, ਪਰ ਮੋਟਰਸਾਈਕਲ ਦਾ ਤਾਲਾ ਨਾ ਖੁੱਲਣ ਕਰਕੇ ਚੋਰ ਮੌਕੇ ਤੋਂ ਫਰਾਰ ਹੋ ਗਏ, ਜਿਸ ਦੀ ਇੱਕ ਸੀਸੀਟੀਵੀ ਵੀ ਸਾਹਮਣੇ ਆਈ ਹੈ। ਆਓ ਪਹਿਲਾਂ ਦੇਖਦੇ ਹਾਂ ਇਹ ਫੁਟੇਜ। ਇਸ ਸੰਬੰਧੀ ਗੱਲਬਾਤ ਕਰਦੇ ਪੀੜਤ ਵਿਜੇ ਕੁਮਾਰ ਨੇ ਦੱਸਿਆ ਕਿ ਉਸਨੇ ਆਪਣਾ ਸਪਲੈਂਡਰ ਮੋਟਰਸਾਈਕਲ ਦੁਕਾਨ ਦੇ ਬਾਹਰ ਲਗਾਇਆ ਹੋਇਆ ਸੀ ਕਿ ਦੁਪਹਿਰ ਸਮੇਂ 4 ਵਜੇ ਦੇ ਕਰੀਬ ਚੋਰ ਉਸ ਦਾ ਮੋਟਰਸਾਈਕਲ ਚੋਰੀ ਕਰਕੇ ਫਰਾਰ ਹੋ ਗਿਆ।
ਹਾਂਜੀ ਵਿਜੇ ਕੁਮਾਰ ਜੀ, ਕਿਹੜੇ ਮਹੱਲੇ ਆ?
ਕਿਹੜੇ ਖਲਵਾੜਾ ਕਿਹੜੀ ਨਜ਼ੀਰ।
ਹਾਂਜੀ, ਮਾਮਲਾ ਕੀ ਹੈ ਜਿਹੜੇ ਦੁਕਾਨ ਦੇ ਬਾਹਰ ਖੜੇ ਹੋ ਤੁਸੀਂ ਅੱਜ?
ਮਾਮਲਾ ਭਾਜੀ ਇਹ ਹੈ, ਸਾਡਾ ਕਹਿੰਦੇ ਰਿਕੁਐਸਟ ਇਹੀ ਹੈ, ਕਹਿੰਦੇ ਸਾਡਾ ਮੋਟਰਸਾਈਕਲ ਚੱਕ ਹੋ ਗਿਆ।
ਅੱਛਾ ਜੀ।
ਦੁਕਾਨ ਬੰਦ ਸੀਗੀ, ਮੈਂ ਕਿਤੋਂ ਆਇਆ ਸੀਗਾ, ਮਰਗ ਤੋਂ ਆਇਆ ਸੀਗਾ ਤੇ ਕਹਿੰਦੇ 3-4 ਵਜੇ ਦੇ ਵਿੱਚ ਵਿੱਚ ਚੱਕ ਹੋ ਗਿਆ।
ਫਿਰ ਕੋਈ ਕੈਮਰੇ 'ਚ ਆਇਆ ਬੰਦਾ?
ਕੈਮਰੇ 'ਚ ਕਹਿੰਦੇ ਆਂਦਾ ਪਿਆ, ਕਹਿੰਦੇ ਬੰਦਾ, ਉਹਦੀ ਪਿੱਠ ਨਜ਼ਰ ਆਂਦੀ ਪਈ ਆ ਤੇ ਮੋਟਰਸਾਈਕਲ ਤੇ ਚੜ੍ਹਿਆ ਵਾ ਉਹ।
ਜਿੰਦਾ ਲੱਗਾ ਜੀ ਤੁਹਾਡੇ?
ਐਂ ਜਿੰਦਾ ਲੱਗਾ, ਚਾਬੀ ਸਾਡੇ ਕੋਲ ਆ।
ਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ 'ਚ?
ਪੁਲਿਸ ਕੰਪਲੇਂਟ ਕੀਤੀ ਆ, ਪੀਸੀਆਰ ਵਾਲੇ ਵੀ ਆਏ ਸੀਗੇ।
ਇਸ ਤੋਂ ਇਲਾਵਾ ਸੀਨੀਅਰ ਕਾਂਗਰਸੀ ਨੇਤਾ ਗੁਰਜੀਤ ਵਾਲੀਆ ਨੇ ਦੱਸਿਆ ਕਿ ਇਲਾਕੇ ਵਿੱਚ ਵੱਧ ਰਹੀਆਂ ਚੋਰੀ ਤੇ ਲੁੱਟ-ਖੋਹ ਦੀਆਂ ਵਾਰਦਾਤਾਂ ਇੱਕ ਗੰਭੀਰ ਚਿੰਤਾ ਦਾ ਵਿਸ਼ਾ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਚੋਰਾਂ ਨੂੰ ਜਲਦ ਤੋਂ ਜਲਦ ਕਾਬੂ ਕਰਕੇ ਲੋਕਾਂ ਦੇ ਹੋਏ ਨੁਕਸਾਨ ਦੀ ਭਰਪਾਈ ਕਰਵਾਈ ਜਾਵੇ।
ਕੀ ਹੈ ਜਿਹੜਾ ਅੱਜ ਖਲਵਾੜੇ ਦੇ ਵਿੱਚ ਖੜੇ ਆ?
ਅੱਜ ਵਿਜੇ ਕੁਮਾਰ ਜੀ ਸਾਡੇ ਮੁਹੱਲੇ ਦੇ ਨਿਵਾਸੀ ਆ, ਸਾਡੇ ਭਰਾ ਵਾ ਸਾਡੇ ਵੱਡੇ, ਤੇ ਉਹਨਾਂ ਦੇ ਘਰ ਦੇ ਬਾਹਰੋਂ, ਦੁਕਾਨ ਦੇ ਬਾਹਰੋਂ ਮੋਟਰਸਾਈਕਲ ਚੁੱਕ ਲੈ ਗਏ। ਸਪਲੈਂਡਰ ਸੀਗਾ PB 09 E 1176 ਤੇ ਸਿਲਵਰ ਕਲਰ ਦਾ ਮੋਟਰਸਾਈਕਲ ਸੀ ਇਹ, ਤੇ ਉਹ ਚੁੱਕ ਕੇ ਲੈ ਗਏ। ਤੇ ਇਹਨਾਂ ਨੇ ਸਾਨੂੰ ਜਦੋਂ ਸਾਨੂੰ ਵੀ 4, 4:30 ਵਜੇ ਦੱਸਿਆ ਤੇ ਅਸੀਂ ਆਏ, ਫਿਰ SHO ਸਾਨੂੰ ਫੋਨ ਕੀਤਾ, PCR ਵਾਲੇ ਆਏ ਉੱਥੇ, ਉਹਨਾਂ ਨੇ ਕੰਪਲੇਨ ਲਿਖਾਈ ਸੀ। ਉਹ PCR ਵਾਲਾ ਆਣ ਕੇ ਚੈੱਕ ਕੀਤਾ, ਕੈਮਰੇ ਵਿੱਚ ਵੀ ਉਹਦਾ ਆ ਗਿਆ ਵਾ। ਔਰ ਸਾਡੇ ਸਾਥੀ ਆ, ਦੋਸਤ ਆ ਸਾਡੇ, ਇਹਨਾਂ ਦੇ ਮਹੱਲੇ ਵੀ, ਸੂਦਾ ਮਹੱਲੇ ਵੀ ਸੇਮ ਮਤਲਬ ਮੋਟਰਸਾਈਕਲ ਚੁੱਕ ਲੱਗੇ ਸੀ ਤਾਂ ਉਹਨਾਂ ਕੋਲ ਚਾਬੀ ਨਹੀਂ ਲੱਗੀ ਤੇ ਉਹ ਨੱਠ ਗਏ। ਉਹਨਾਂ ਦਾ ਵਿੱਚ ਫੋਟੋਗ੍ਰਾਫ ਆਏ ਆ ਕੈਮਰੇ ਵਿੱਚ, ਉਹ ਵੀ ਮਤਲਬ ਪੁਲਿਸ ਲਈ ਬਹੁਤ ਵਧੀਆ ਵਧੀਆ ਗੱਲ ਹੋਊਗੀ ਵੀ ਉਹ ਉਹਨਾਂ ਪਛਾਣ ਹੋ ਸਕਦੀ ਆ। ਮੈਨੂੰ ਲੱਗਦਾ ਵਾ ਵੀ ਸੇਮ ਉਹੀ ਲੜਕਾ ਵਾ ਜਿਹੜਾ ਇਹ ਮੋਟਰਸਾਈਕਲ ਨੂੰ ਚੁੱਕ ਕੇ ਲੈ ਗਿਆ ਉਹ, ਕਿਉਂਕਿ ਬਾਕੀ ਕੈਮਰਿਆਂ ਵਿੱਚ ਜੋ ਰਿਜ਼ਲਟ ਆਏਗਾ ਉਹ ਹੋ ਜਾਏਗਾ। ਤੇ ਅਸੀਂ ਕਹਿੰਦੇ ਆ ਵੀ ਜਿਹੜੇ ਇਹਨਾਂ ਨੇ ਦੁਕਾਨਦਾਰ ਹੈਗੇ ਆ ਔਰ ਮਿਹਨਤ ਕਰਕੇ ਇਹ ਆਪਣਾ ਘਰ ਦਾ ਪਾਲਣ ਪੋਸ਼ਣ ਕਰਦੇ ਆ, ਤੇ ਇਹੋ ਜਿਹੀਆਂ ਵਾਰਦਾਤਾਂ ਨੂੰ ਪੁਲਿਸ ਨੂੰ ਨੱਥ ਪਾਉਣੀ ਚਾਹੀਦੀ ਆ, ਕਿਉਂਕਿ ਨਸ਼ੇ ਵੀ ਵੱਧ ਚੁੱਕੇ ਆ, ਨਸ਼ਿਆਂ ਦੀ ਬਦੌਲਤ ਹੀ ਇਹ ਚੀਜ਼ਾਂ ਹੋ ਰਹੀਆਂ। ਆਪਾਂ ਆਓ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਪੁਲਿਸ ਦਾ ਵੀ ਸਾਥ ਦੇਣਾ ਚਾਹੀਦਾ ਔਰ ਪੁਲਿਸ ਨੂੰ ਨਾਗਰਿਕਾਂ ਦਾ ਸਾਥ ਦੇਣਾ ਚਾਹੀਦਾ, ਤਾਂ ਕਿ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਹੋ ਰਹੀਆਂ ਉਹਨਾਂ 'ਤੇ ਠੱਲ ਪਾਈ ਜਾ ਸਕੇ।